ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਚਾਰ ਨਗ ਦਿਖਾਵਾਂਗੇ। ਕੁਝ ਸੂਏ ਸਵਾਏ ਆ, ਲਗਭਗ ਸਾਰੇ ਸੂਏ ਸਵਾਏ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਅਹ, ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ। ਤੇ ਵੀਰ ਜੀ ਆਪਣਾ ਫੋਨ ਨੰਬਰ ਹੈਗਾ ਜੀ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਪਿੰਡ ਆਪਣਾ ਹੈਗਾ ਜੀ ਵੀਰ ਜੀ ਇੱਥੋਂ ਚੋਗਾਵਾਂ ਤੋਂ ਅਜਨਾਲਾ ਰੋਡ ਜਿਹੜਾ ਵਗਦਾ ਵਾ, ਚੋਗਾਵਾਂ ਆਪਾਂ ਨੂੰ ਇੱਥੋਂ ਸੱਤ ਕਿਲੋਮੀਟਰ ਜੀ, ਅਜਨਾਲਾ ਆਪਾਂ ਨੂੰ ਬਾਰਾਂ ਕਿਲੋਮੀਟਰ ਜੀ, ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ ਸਾਰਾ ਪੰਦਰਾਂ ਕਿਲੋਮੀਟਰ ਇੱਥੋਂ। ਮੰਨ ਲਓ ਸੈਂਟਰ ਦੇ ਵਿੱਚ ਪਿੰਡ ਆ ਜਾਂਦਾ।
ਠੀਕ ਵੀਰ ਜੀ, ਠੀਕ ਠੀਕ ਜੀ।
ਮੈਂ ਐਡਰੈਸ ਦੱਸਿਆ ਚੰਗਾ ਹੁੰਦਾ, ਕਿਸੇ ਵੇਲੇ ਵੀਰ ਭਰਾ ਫੋਨ ਲਾ ਕੇ ਐਡਰੈਸ ਹੀ ਪੁੱਛਦੇ ਵੀਰ ਜੀ ਕਿੱਥੇ ਕਰਕੇ ਪਿੰਡ ਪੈਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਅੱਜ ਕਿੱਦਾਂ ਕਿੱਦਾਂ ਦੇ ਪਸ਼ੂ ਆਪਣੇ ਕੋਲ?
ਤੇ ਆਪਣੇ ਕੋਲ ਵੀਰ ਜੀ ਦੋ ਤੇ ਉਧਰ ਦੀਆਂ ਹਰਿਆਣੇ ਦੀਆਂ ਝੋਟੀਆਂ ਨੇ, ਤੇ ਇਹ ਥੋੜੇ ਭਾਰੇ ਮੁੱਲ ਦੀ ਆ।
ਠੀਕ ਜੀ।
ਬਾਕੀ ਆਪਣੇ ਕੋਲ ਤਿੰਨ ਹੌਲੇ ਮੁੱਲ ਦੀਆਂ ਵੀ ਆਪਣੇ ਕੋਲ ਹੈਗੀਆਂ, ਉਹ ਵੀ ਝੋਟੀ ਹਰਿਆਣੇ ਆਈ ਆ।
ਹਾਂਜੀ।
ਤੇ ਚਲੋ ਬੱਚਾ ਉਹਦਾ ਮੰਨ ਲਓ ਵੀ ਵੀਹਾਂ ਪੰਜੀਆਂ ਦਿਨਾਂ ਦਾ ਹੋ ਗਿਆ, ਉਹ ਵੀ ਥੋੜੀ ਮੰਨ ਲਓ ਭਾਅ ਨਾਲ ਦੇ ਦਾਂਗੇ, ਝੋਟੀ ਚੰਗੀ ਆ।
ਠੀਕ ਜੀ। ਤੇ ਕਿਹੜੀ ਤੋਂ ਸ਼ੁਰੂਆਤ ਕਰ ਲਈਏ ਵੀਰ ਜੀ?
ਹਾਂਜੀ, ਇਹ ਤੋਂ ਵੱਡੀ ਤੋਂ ਵੀਰ ਜੀ ਕਰ ਦਈਏ।
ਇਹ ਕੀ ਡਿਟੇਲ ਜੇ ਇਹਦੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ ਤੇ ਮੂੰਹ ਅਜੇ ਛੇ ਦੰਦ ਜੇ, ਤੇ ਪਹਿਲਾਂ ਦਾ ਚੌਦਾਂ ਕਿਲੋ ਦਾ ਰਿਕਾਰਡ ਸੀਗਾ ਉਹਨਾਂ ਦੇ ਦੱਸਣ ਮੁਤਾਬਕ।
ਹਾਂਜੀ ਹਾਂਜੀ।
ਐਰਕੀ ਦੁੱਧ ਮੰਨ ਲਓ ਵੀ ਆਪੇ ਕੋਈ ਵੀਰ ਭਰਾ ਨੇ ਅੰਦਾਜ਼ਾ ਲਾ ਲੈਣਾ ਥੱਲਾ ਵੇਖ ਕੇ। ਇਸ ਟਾਈਮ ਤੇ ਮੰਨ ਲਓ ਵੀ ਗਿਆਰਾਂ ਕਿਲੋ ਬਾਰਾਂ ਕਿਲੋ ਬੌਲੀ ਹੋਊਗੀ ਝੋਟੀ ਕੋਲ ਦੁੱਧ, ਮੇਰੇ ਖਿਆਲ ਨਾਲ ਸਤਾਰਾਂ ਅਠਾਰਾਂ ਕਿਲੋ ਝੋਟੀ ਦੇ ਦਊਗੀ।
ਅੱਛਾ ਜੀ। ਠੀਕ ਵੀਰ ਜੀ। ਸੂਆ ਦੂਸਰਾ ਇਸ ਟਾਈਮ?
ਹਾਂਜੀ, ਬਾਕੀ ਦੂਸਰਾ ਦੂਸਰਾ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਗੱਡੀ।
ਠੀਕ ਜੀ। ਤੇ ਮੂੰਹ ਅਜੇ ਛੇ ਦੰਦ ਦੱਸੀਏ?
ਛੇ ਦੰਦ, ਛੇ ਦੰਦ।
ਲਓ ਜੀ, ਮੂੰਹ ਛੇ ਦੰਦ ਆ, ਸੂਆ ਦੂਸਰਾ।
ਬਾਕੀ ਆਪਾਂ ਖੋਲ ਕੇ ਵਿਖਾ।
ਤੇ ਮੌਕੇ ਤੇ ਵੀਰ ਜੀ ਕਿੰਨਾ ਦੁੱਧ ਦੱਸਿਆ ਜੀ ਇਹਦੇ ਕੋਲ?
ਇਹਦੇ ਕੋਲ ਇਸ ਟਾਈਮ ਤੇ ਵੀਰ ਜੀ ਬੌਲੀ ਹੋਊਗੀ ਕੋਈ ਗਿਆਰਾਂ ਕਿਲੋ। ਸਿੰਘ, ਹਾਂਜੀ ਹਾਂਜੀ, ਸਿੰਘ ਵੇਖੋ ਤੁਸੀਂ, ਰਿੰਗ ਸਿੰਘ ਨਿੱਕਾ ਲੱਗਾ,
ਗਿਆਰਾਂ ਕਿਲੋ ਦੇ। ਠੀਕ ਜੀ। ਆਸ-ਪਾਸ ਜਿਹੜੀ ਬੌਲੀ ਆ ਤੇ ਬਾਕੀ ਰਿੰਗ ਸਿੰਗ ਲੱਗਾ ਬਹੁਤ ਹੀ ਸੋਹਣਾ ਤੇ ਕੱਦ ਵਜਨ ਜਿਹੜਾ ਬਹੁਤ ਜ਼ਿਆਦਾ ਤਕੜਾ ਹੈ
ਬਿਲਕੁਲ ਤਾਜ਼ੀ ਸੂਈ ਹੈ ਵੀਰ ਜੀ ਅਜੇ ਤੇ।
ਤੇ ਬਿਲਕੁਲ ਹੀ ਤਾਜੀ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਵੀਰ ਜੀ?
ਇਹਨੂੰ ਵੀਰ ਜੀ ਅੱਜ ਸਾਰਾ ਚੌਥਾ ਦਿਨ ਹੈ ਸੂਈ ਨੂੰ।
ਲਓ ਜੀ, ਸੂਈ ਨੂੰ ਚੌਥਾ ਕੁ ਦਿਨ ਆ ਤੇ ਨਾੜੂ ਬੱਚੇ ਦਾ ਨਾਲ ਹੀ ਆ ਤੇ ਮਗਰ ਇਹਦੇ ਫੀਮੇਲ ਕਾਫ ਜੇ, ਇਹਦੇ ਮਗਰ ਫੀਮੇਲ ਕਾਫ ਜੇ।
ਹਾਂਜੀ, ਫੀਮੇਲ।
ਤੇ ਬਾਕੀ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ, ਫੁੱਲ ਵੱਡਾ ਹੈ।
ਪੂਰੀ ਵੱਡੀ ਵੀਰ ਜੀ, ਪੂਰੀ ਵੱਡੀ ਝੋਟੀ ਚੈੱਕ ਕਰੋ।
ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਇੱਕ ਨੀਲੀ ਰਾਵੀ ਦੀ ਦੋ ਦੰਦ ਕੱਟੀ ਪਾਈ ਸੀ ਤੇ ਕੱਦ ਉਹਦਾ ਵੀ ਬੜਾ ਵੱਡਾ ਸੀ ਤੇ ਕੱਦ ਇਹ ਝੋਟੀ ਦਾ ਫੁੱਲ ਵੱਡਾ।
ਡੰਗਰ ਡੰਗਰ ਵੀਰ ਜੀ ਚੰਗੇ ਤੋਂ ਚੰਗਾ ਆਪਾਂ ਮੰਨ ਲਓ ਵੀ
ਹਾਂਜੀ ਹਾਂਜੀ। ਤੇ ਵੀਰ ਚੜ੍ਹਦੇ ਤੋਂ ਚੜ੍ਹਦੀ ਝੋਟੀ ਲੈ ਕੇ ਆਉਂਦੇ ਆ ਤੁਹਾਡੀ ਕਚਹਿਰੀ ਦੇ ਵਿੱਚ।
ਅਜੇ ਦੇ ਵੀਰ ਜੀ ਕੱਲ ਨੂੰ ਆਪਾਂ ਝੋਟੀ ਜਿਹੜੀ ਪਾਉਣੀ ਆ ਨਾ, ਮੈਂ ਨਾ ਦੁਨੀਆ ਖਲੋ ਖਲੋ ਕੇ ਵੇਖੂਗੀ ਝੋਟੀ।
ਹਾਂਜੀ। ਠੀਕ ਜੀ।
ਕੱਲ ਲਿਆਉਣਾ ਨਗੀਨਾ ਆਪਾਂ ਅੱਜ।
ਲਓ ਜੀ, ਇਹਦੀ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਲਾਗੇ ਤੋਂ ਚੈੱਕ ਕਰ ਲਓ ਤੇ ਸਿੰਗ ਜਿਹੜਾ ਰਿੰਗ ਲੱਗਾ ਤੇ ਬਹੁਤ ਹੀ ਖੂਬਸੂਰਤ ਝੋਟੀ ਆ।
ਕੱਲ ਆਪਾਂ ਉਸ ਝੋਟੀ ਦੀ ਕੱਲੀ ਦੀ ਵੀਡੀਓ ਪਾਵਾਂਗੇ।
ਠੀਕ ਜੀ ਵੀਰ ਜੀ। ਤੇ ਨੀਲੀ ਰਾਵੀ ਦੀ ਬਹੁਤ ਵੱਡੀ ਝੋਟੀ ਵੀਰ ਨੇ ਲਈ ਆ ਤੇ ਕਹਿੰਦਾ ਕੱਲੀ ਦੀ ਵੀਡੀਓ ਪਾਉਣੀ ਆ। ਤੇ ਬਾਕੀ ਇਹਦਾ ਅਡਰ ਤੁਸੀਂ ਚੈੱਕ ਕਰ ਸਕਦੇ। ਕਰਮ ਵਾਲੀ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਆਪਣੀ ਭਾਸ਼ਾ ਦੇ ਵਿੱਚ ਕਿ ਪੰਡਾ ਹੀ ਪਾਈ ਫਿਰਦੀ ਆ ਤੇ ਉਹ ਕੰਮ ਹੀ ਕਰਮ ਵਾਲੀ ਨੇ ਕੀਤਾ। ਤੇ ਜਿਹੜਾ ਥਣ ਆ ਬਹੁਤ ਸੋਹਣੇ ਗੈਪ ਦੇ ਉੱਤੇ ਲੱਗਾ ਨੋਕ ਵਾਲਾ ਥਣ ਆ ਤੇ ਚਵਾਈ ਵੀ ਝੋਟੀ ਦੀ ਇੱਕ ਨੰਬਰ ਹੋਊਗੀ। ਤੇ ਵੀਰ ਜੀ, ਜਿਹੜੀ ਇਹਦੀ ਚਵਾਈ ਆ ਬਿਲਕੁਲ ਸਾਫ਼ ਜੇ?
ਜੇ ਵੀਰ ਜੀ ਐਡਾ ਐਡੀ ਝੋਟੀ ਨੇ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਦੁੱਧ ਨਾ ਦਿੱਤਾ ਤੇ ਕਿੰਨਾ ਨੇ ਦੇਣਾ ਫਿਰ? ਇੱਧਰ ਦੇਖੋ ਥੱਲਾ ਐ ਕਿਤੇ ਨੁਕਰਾਂ ਦੇ ਜਿਵੇਂ ਮੈਂ ਨਾ ਵੀਰ ਜੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ ਝੋਟੀ ਦੇ।
ਹਾਂਜੀ, ਬਿਲਕੁਲ ਸਹੀ ਗੱਲ ਜੇ। ਤੇ ਚਵਾਈ ਚਵਾਈ ਵੀਰ ਜੀ ਇਹਦੀ ਕਿੱਦਾਂ ਜੇ? ਲਓ ਜੀ, ਵੀਰ ਕਹਿੰਦਾ ਕਿ ਉਂਗਲ ਉਂਗਲ ਜਿੱਡੀ ਮੋਟੀ ਜਿਹੜੀ ਇਹਦੀ ਧਾਰ ਆ ਤੇ ਚਵਾਈ ਇੱਕ ਨੰਬਰ ਆ ਝੋਟੀ ਦੀ। ਮਗਰ ਫੀਮੇਲ ਕਾਫ ਆ, ਸੂਈ ਨੂੰ ਚਾਰ ਕੁ ਦਿਨ ਹੋਏ ਆ ਤੇ ਮੌਕੇ ਤੇ ਜਿਹੜਾ ਗਿਆਰਾਂ ਲੀਟਰ ਦੁੱਧ ਤਿਆਰ ਆ ਇਹਦੇ ਕੋਲ। ਬੌਲਾ ਲਾ ਲੇ ਕੋਈ ਦੁੱਧ ਲਾ ਲੇ ਤੇ ਦਿਨੋਂ ਦਿਨ ਕਰਮ ਵਾਲੀ ਦੁੱਧ ਦੇ ਉੱਤੇ ਆ ਜਾਊਗੀ।
ਚੱਲ ਪਰੇ ਹੋਇਆ
ਤੇ ਕੱਦ ਵਜਨ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਵੱਡਾ ਹੈ।
ਪਰੇ ਆ।
ਤੇ ਕਰਦੇ ਆ ਇਹਦੇ ਰੇਟ ਦੀ ਗੱਲ ਵੀਰ ਦੇ ਨਾਲ। ਕੀ ਰੇਟ ਰੱਖਣਾ ਵੀਰ ਜੀ ਇਹਦਾ?
ਕਿੰਨੇ ਦੇ ਦਈਏ ਵੀਰ ਜੀ?
ਇਹ ਵੇਖ ਲਓ, ਜੇ ਹਿਸਾਬ ਨਾਲ ਚੱਲਣ ਦਿਆ ਬਾਜ਼ਾਰ ਉਸ ਹਿਸਾਬ ਨਾਲ ਰੇਟ ਕਰ ਦਿਓ।
ਮੈਂ ਨਾ ਉਧਰ ਵੀ ਜੇ ਚੱਲ ਜੀਏ ਵੀਰ ਜੀ, ਹਰਿਆਣੇ ਵੀ ਚੱਲ ਜੀਏ, ਕੱਟੀ ਦਾ ਰੇਟ ਢਾਈ ਹੋਣਾ ਹੀ ਹੋਣਾ।
ਲਓ ਜੀ, ਵੇਖੋ ਜੀ, ਬਹੁਤ ਹੀ ਸੋਹਣੀ ਕੱਟੀ ਆ, ਕੋਈ ਸ਼ੱਕ ਨਹੀਂ ਹੈਗਾ ਕਿਸੇ ਵੀ ਪਾਸਿਓਂ।
ਕੱਦ ਵਜਨ ਦੇ ਹਿਸਾਬ ਨਾਲ ਹੋਣਾ ਕਿ ਨਹੀਂ ਹੋਣਾ?
ਹਰ ਚੀਜ਼ ਰੱਬ ਨੇ ਲਾ ਕੇ ਭੇਜੀ ਝੋਟੀ ਨੂੰ।
ਤੇ ਚਲੋ ਆਪਾਂ ਢਾਈ ਦੀ ਨਹੀਂ, ਢਾਈ ਦੀ ਨਹੀਂ ਦੇ ਦੇ, ਦੋ ਦੀ ਦੇ ਦਈਏ,
ਦੋ ਦੀ ਬਿਲਕੁਲ ਜਾਇਜ਼ ਰੇਟ ਕਰ ਦਿਓ ਵੀਰ ਜੀ ਇਹਦਾ।
ਇੱਕ ਸੱਠ ਦੀ ਦੇ ਦਈਏ ਕਿ ਹਾਂ ਨਹੀਂ ਕਰ ਦਈਏ,
ਇੱਕ ਸੱਠ ਦੀ ਮੈਂ ਤਾਂ ਨਾ ਹਾਂ ਨਾ ਹੀ ਕਰ ਦੋ, ਮੈਨੂੰ ਕੂਣ ਦੀ ਲੋੜ ਹੀ ਨਾ ਪਵੇ।
ਇੱਕ ਪੰਤਾਲੀ ਜਾਂ ਦੋ ਸੌ ਰੁਪਈਆ ਛੋੜ ਬਸ।
ਲਓ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਚੋਂ ਵੀਰ ਕਹਿੰਦਾ ਕਿ ਦੋ ਸੌ ਰੁਪਿਆ ਛੋਟ ਕਰ ਦਾਂਗੇ।
ਮਿਲਦੀ ਨਹੀਂ ਜੀ ਕਿਤੋਂ ਏਡੀ ਏਡੀ ਕੱਟੀ ਵੀਰ ਜੀ, ਮਿਲਦੀ ਨਹੀਂ।
ਹਾਂਜੀ ਹਾਂਜੀ।
ਦੋ ਦੇ ਲਾਗੇ ਬੰਨੇ ਕੱਟੀ ਮਿਲਦੀ ਏਡੀ, ਔਰ ਬਿਲਕੁਲ ਜਾਇਜ਼ ਕਰਕੇ ਆਪਾਂ ਕਰਨੀ ਆ।
ਲਓ ਜੀ, ਬਾਕੀ ਤੁਸੀਂ ਆਪ ਹੀ ਚੈੱਕ ਕਰ ਲੈਣੀ ਹੈ, ਕਰਮ ਵਾਲੀ ਨੇ ਪੰਡਾਂ ਪਾਈਆਂ
ਦੇਖੋ ਵੀਰ ਜੀ, ਫੁੱਟ ਫੁੱਟ ਬਾਹਰ ਨੂੰ ਆਈ ਹੈ ਕਿਤੇ ਝੋਟੀ ਦੇ ਕਿਤੇ।
ਤੇ ਬਹੁਤ ਹੀ ਜ਼ਿਆਦਾ ਸੋਹਣੀ ਕੱਟੀ ਆ, ਹਰਿਆਣੇ ਚੋਂ ਕੱਟੀ ਆਈ ਆ ਤੇ ਮੂੰਹ ਅਜੇ ਕਰਮ ਵਾਲੀ ਛੇ ਦੰਦ।
ਝੋਟੀ ਨੇ ਝੋਟੀ ਨੇ ਦੁੱਧ ਵੀ ਅਠਾਰਾਂ ਕਿਲੋਆਂ ਤੇ ਜਾਣਾ।
ਲਓ ਜੀ, ਦੁੱਧ ਵੀਰ ਕਹਿੰਦਾ ਕਿ ਜਿਹੜਾ ਅਠਾਰਾਂ ਕੁ ਲੀਟਰ ਭਰੀ ਜਾਊਗੀ, ਚੰਗੀ ਕੋਈ ਸਾਂਭ ਕਰੂਗਾ ਤੇ। ਸੋਹਣੀ ਝੋਟੀ ਹਰ ਪਾਸਿਓਂ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਕਿ ਦੇਣੀ ਹੈ ਝੋਟੀ।
ਡਬਲ ਅਰੇ
ਤੇ ਦੋ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਦੋ ਨੰਬਰ ਤੇ ਵੀਰ ਜੀ ਉਧਰੋਂ ਆਈ ਹੈ ਝੋਟੀ ਇਹਦੇ ਨਾਲ ਹੀ, ਤੇ ਇਹਨੂੰ ਸੂਈ ਨੂੰ ਮੰਨ ਲਓ ਵੀ ਕੋਈ ਵੀਹ ਤੋਂ ਪੱਚੀ ਦਿਨ ਹੋ ਗਏ ਹੋਣਗੇ।
ਅੱਛਾ ਜੀ,
ਪਹਿਲਾਂ ਬੱਚਾ ਵਿਖਾ ਹੀ ਦਿਓ, ਕੋਈ ਵੀਰ ਭਰਾ ਨੇ ਕਹਿਣਾ ਮੁੜ ਕੇ ਬੱਚਾ ਨਹੀਂ ਵਿਖਾਇਆ।
ਹਾਂਜੀ ਹਾਂਜੀ, ਬਿਲਕੁਲ ਵਿਖਾ ਦਿੰਦੇ ਆ। ਤੇ ਕਾਫ ਕੀ ਜੀ ਇਹਦੇ ਮਗਰ ਵੀਰ ਜੀ?
ਕਾਫ ਮੇਰੇ ਖਾਣੇ ਮੇਲ ਕਾਫ ਜੇ ਆ ਜੇ ਵੀਰ ਜੀ ਬੱਚਾ, ਤੇ ਕੋਈ ਵੀਹਾਂ ਦਿਨਾਂ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ ਬੱਚਾ, ਤੇ ਹੈਗਾ ਇੱਥੇ ਕੀ ਆ।
ਲਓ ਜੀ, ਮੇਲ ਕਾਫ ਮਗਰ ਆ ਗਿਆ ਜੇ। ਲਓ ਜੀ, ਹੈ ਕੋਈ ਵੀਹਾਂ ਦਿਨਾਂ ਦਾ ਲਾਲੇ ਤੇ ਕੋਈ ਮਹੀਨੇ ਦਾ ਲਾਲੇ, ਇਹ ਤੋਂ ਵੱਧ ਨਹੀਂ ਹੈਗਾ।
ਹਾਂਜੀ, ਤੇ ਉਹਦੀ ਵੱਡੀ ਝੋਟੀ ਦੀ ਆਪਣੀ ਆ ਜੇ ਫੀਮੇਲ ਕਾਫ, ਤੇ ਇੱਧਰ ਨਾੜੂ ਵਿਖਾ ਦਿਓ ਵੀਰ ਜੀ,
ਲਓ ਜੀ, ਆਹ ਫੀਮੇਲ ਆ ਤੇ ਨਾੜੂ ਬੱਚੇ ਦਾ ਬਿਲਕੁਲ ਨਾਲ ਜਿਹਾ ਚੈੱਕ ਕਰ ਸਕਦੇ ਹੋ ਤੁਸੀਂ ਲਾਗੇ ਤੋਂ ਵੀ।
ਨਾੜੂ ਨਾਲ ਜੇ।
ਇਹ ਪਹਿਲੇ ਨੰਬਰ ਵਾਲੀ ਝੋਟੀ ਜਿਹੜੀ ਹਰਿਆਣੇ ਵਾਲੀ ਆ, ਦੂਸਰੇ ਨੰਬਰ ਵਾਲੀ ਦਾ ਉਹ ਜਵਾਕ ਦਿਖਾ ਦਾ ਤੁਹਾਨੂੰ, ਮਹੀਨੇ ਕੁ ਦੇ ਲਗਭਗ ਜਿਹੜਾ ਟਾਈਮ ਉਹਨੂੰ ਸੂਈ ਨੂੰ ਹੋ ਗਿਆ।
ਹਾਂਜੀ ਹਾਂਜੀ, ਉਹ ਪਰਲਾ। ਤੇ ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਦੁੱਧ ਕੋਈ ਲਾਲੇ ਵੀਰ ਭਰਾ ਭਾਵੇਂ ਦਸ ਲਾਲੇ ਭਾਵੇਂ ਨੌ ਕਿਲੋ ਲਾਲੇ, ਇਸ ਟਾਈਮ ਤੇ ਨੌ ਕਿਲੋ ਹਾਜ਼ਰ ਦੁੱਧ ਆ ਝੋਟੀ ਕੋਲ।
ਲਓ ਜੀ, ਵੀਰ ਕਹਿੰਦਾ ਕਿ ਨੌ ਕੁ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਤੇ ਬਾਕੀ ਸਿੰਗ ਬਹੁਤ ਖੂਬਸੂਰਤ ਲੱਗਾ, ਨਿੱਘਾ ਨਿੱਘਾ ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ।
ਬਿਲਕੁਲ ਨਿੱਕਾ ਸਿੰਗ, ਰਿੰਗਲ ਸਿੰਗ ਲੱਗਾ ਵੇਖੋ। ਅਗਲੇ ਸੂਏ ਨੂੰ ਵੀਰ ਜੀ ਇਹ ਵੀ ਦੋ ਦੀ ਝੋਟੀ ਜਿੱਥੇ ਮਰਜ਼ੀ ਖਿਲਾਰ ਕੇ ਕੋਈ ਵੇਚ ਲੇ।
ਤੇ ਅਗਲੇ ਸੂਏ ਨੂੰ ਵੀ ਜਿਹੜੀ ਝੋਟੀ ਚੰਗਾ ਰੁਪਈਆ ਵਟਾ ਸਕਦੀ ਆ।
ਕੱਦ ਵਜਨ ਵੇਖੋ ਵੀਰ ਜੀ ਕਿੱਡਾ ਤਗੜਾ
ਤੇ ਆ ਬੱਚੇ ਵੱਲ ਨੂੰ ਜਾਂਦੀ ਭੱਜ ਭੱਜ ਕੇ ਕਰਮ ਵਾਲੀ, ਤੇ ਸਿੰਗ ਬਹੁਤ ਹੀ ਸੋਹਣਾ ਲੱਗਾ, ਰਿੰਗ ਸਿੰਗ ਲੱਗਾ।
ਆ ਜਾ,
ਤੇ ਬਾਕੀ ਅਡਰ ਦੀ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲੈ ਜਾਓ ਵੀਰ ਜੀ, ਲੈ ਜਾਓ। ਲਓ ਜੀ, ਕੱਦ ਜਿਹੜਾ ਇਹਦਾ ਵੀ ਫੁੱਲ ਵੱਡਾ ਹੈ ਤੇ ਬਾਕੀ ਥਣ ਥੁਣ ਨੋਕ ਵਾਲਾ ਲੱਗਾ, ਚੰਗਾ ਥਣ ਲੱਗਾ, ਹੱਥੀਂ ਚਵਾਈ ਵਾਲਾ ਥਣ ਲੱਗਾ ਜੀ।
ਪੂਰੀ ਵੱਡੀ ਝੋਟੀ।
ਲੈ ਵੀਰ ਜੀ, ਕੱਦ ਤੁਸੀਂ ਵੀਰ ਦੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਜੇ।
ਛੋਟੀ ਇਧਰ ਰੱਖੋ
ਲੈ ਜਾਓ ਵੀਰ ਜੀ, ਲੈ ਜਾਓ। ਇਹ ਵੀ ਝੋਟੀ ਵੱਡੀ ਆ, ਕੋਈ ਨਿੱਕੀ ਨਾ ਸਮਝੇ। ਤੇ ਬਾਕੀ ਜਿਹੜਾ ਨੌ ਲੀਟਰ ਗਰੰਟੀ ਵਾਲਾ ਦੁੱਧ ਇਹਦੇ ਕੋਲ ਤਿਆਰ ਆ ਤੇ ਸੂਈ ਨੂੰ ਜਿਹੜਾ ਮਹੀਨਾ ਕੁ ਹੋ ਗਿਆ। ਤੇ ਇਹਦਾ ਰੇਟ ਵੀਰ ਕਹਿੰਦਾ ਕਿ ਬਿਲਕੁਲ ਹੀ ਜਾਇਜ਼ ਕਰ ਦੇਣਾ, ਤੇ ਬਾਕੀ ਵੀਰ ਬੰਨ ਲੈਂਦਾ ਤੇ ਆਪਾਂ ਕਰਦੇ ਆਂ ਗੱਲ ਇਹਦੇ ਰੇਟ ਦੀ ਵੀ। ਤੇ ਚਵਾਈ ਚਵਾਈ ਵੀਰ ਜੀ ਇੱਕ ਨੰਬਰ ਹੈ ਇਹਦੀ ਵੀ।
ਪੂਰੀ ਪੂਰੀ ਵੀਰ ਜੀ ਇਹਦੀਆਂ ਮੇਰੇ ਖਿਆਲ ਨਾਲ ਧਾਰਾ ਮਾਰ ਕੇ ਆਪਾਂ ਵਿਖਾਈ ਦਵਾਂਗੇ।
ਹਾਂਜੀ, ਦਿਖਾ ਦਿਓ ਫਿਰ, ਛੱਡੋ ਬੱਚਾ ਇਹ ਥੱਲੇ।
ਹੁਣੇ ਵਿਖਾ ਦਈਏ ਜੀ।
ਹਾਂਜੀ ਹਾਂਜੀ ਵਿਖਾ ਦਿਓ। ਲਓ ਜੀ, ਇਹਦੀਆਂ ਧਾਰਾਂ ਮਾਰ ਕੇ ਆਪਾਂ ਵੀਡੀਓ ਵਿੱਚ ਚੈੱਕ ਕਰਾ ਦਿੰਨੇ ਆ। ਤੇ ਸਿੰਗ ਸੁੰਗ ਬਹੁਤ ਸੋਹਣਾ ਲੱਗਾ ਕੱਟੀ ਨੂੰ। ਲਿਆਓ ਵੀਰ ਜੀ, ਛੱਡੋ ਬੱਚਾ। ਲਓ ਜੀ, ਵੀਰ ਨੇ ਬੱਚਾ ਛੱਡਤਾ। ਤੇ ਇਹਦੀਆਂ ਧਾਰਾਂ ਧੁਰਾਂ ਜਿਹੜੀਆਂ ਪਸਮਾ ਆਪਾਂ ਚੈੱਕ ਕਰਾ ਦਿੰਨੇ ਵੀਡੀਓ ਦੇ ਵਿੱਚ ਹੀ।
ਆ ਬਾਲਟੀ
ਕੱਟੀ ਇਹ ਵੀ ਉਧਰੋਂ ਹੀ ਆਈ, ਹਰਿਆਣਿਓਂ ਹੀ।
ਅਰੇ
ਪਸਮ ਵੀਰ ਜੀ, ਚਲੋ ਬੰਨ ਦਿਓ ਜਵਾਕ।
ਹਾਂਜੀ ਹਾਂਜੀ ਪਸਮ
ਲਓ ਜੀ, ਚੈੱਕ ਕਰ ਸਕਦੇ ਇਹਦੇ ਥਣਾਂ ਦਾ ਜਿਹੜਾ ਸਾਈਜ਼ ਤੇ ਗੈਪ ਪਸਮਾ ਬਹੁਤ ਹੀ ਸੋਹਣਾ ਕੀਤਾ ਝੋਟੀ ਨੇ। ਤੇ ਚਵਾਈ ਤੁਹਾਨੂੰ ਚੈੱਕ ਕਰਾਉਂਦੇ ਆ ਝੋਟੀ ਦੀ। ਧੋ ਵੀਰ ਜੀ ਥਾਂ ਤੇ ਚਵਾਈ ਕਰੀਏ। ਇਹ ਚ ਵੀ ਹੈਗਾ ਜੀ ਪਾਣੀ, ਹਲੋ। ਲਓ ਜੀ,
ਧਾਰਾਂ ਧੁਰਾਂ ਦੀ ਸ਼ਕੀਨ ਜੇ।
ਧਾਰ ਧੂਰ ਦੀ ਸ਼ਕੀਨ ਆ ਝੋਟੀ, ਸੋਹਣੀ ਝੋਟੀ, ਹਰ ਪਾਸਿਓਂ ਸੋਹਣੀ ਆ ਝੋਟੀ, ਕੱਦ ਵੱਲੋਂ, ਵਜਨ ਵੱਲੋਂ, ਥਣ ਭਾਂਡੇ ਵੱਲੋਂ। ਦੁੱਧ ਮੌਕੇ ਜਿਹੜਾ ਨੌ ਲੀਟਰ ਵੀਰ ਕਹਿੰਦਾ ਕਿ ਤਿਆਰ ਆ ਬਿਲਕੁਲ। ਹਟ।
ਇਹ ਥਣ ਬਹੁਤ ਸੋਹਣਾ ਵੀਰ ਜੀ ਇਹਦਾ।
ਤੇ ਥਣ ਬਹੁਤ ਹੀ ਸੋਹਣਾ ਨੋਕ ਵਾਲਾ ਲੱਗਾ, ਚੰਗੀ ਚਵਾਈ ਵਾਲਾ ਥਣ। ਤੇ ਚਵਾਈ ਤੁਹਾਨੂੰ ਹੁਣੇ ਵੀਡੀਓ ਦੇ ਵਿੱਚੇ ਚੈੱਕ ਕਰਾ ਦਿੰਨੇ ਆ। ਮਾਰੋ ਵੀਰ ਜੀ ਧਾਰਾਂ ਮਾਰੋ। ਲਓ ਜੀ, ਬਾਲਟੀ ਬਿਲਕੁਲ ਖਾਲੀ ਆ ਤੇ ਚਵਾਈ ਤੁਹਾਨੂੰ ਚੈੱਕ ਕਰਾਉਂਦੇ ਆ। ਅਗਲੇ ਥਣਾਂ ਦੀ ਚਵਾਈ ਵੀਰ ਨੇ ਸ਼ੁਰੂ ਕਰਤੀ। ਲਾਗੇ ਤੋਂ ਚੈੱਕ ਕਰ ਸਕਦੇ, ਬਿਲਕੁਲ ਗੋਲ ਧਾਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਤੇ ਬਿਲਕੁਲ ਗੋਲ ਧਾਰ ਆ। ਤੇ ਆ ਦੂਰ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ, ਦੋਵੇਂ ਝੋਟੀਆਂ ਕਰਮ ਵਾਲੀਆਂ, ਕੱਦ ਕਾਠ ਦੋਵਾਂ ਦਾ ਬਹੁਤ ਵੱਡਾ। ਚਵਾਈ ਇੱਕ ਨੰਬਰ ਲੱਗੀ ਆ, ਤੁਸੀਂ ਚੈੱਕ ਕਰ ਸਕਦੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਤੇ ਜਿਹੜਾ ਨੌ ਲੀਟਰ ਬਿਲਕੁਲ ਸੱਚ ਦੱਸ ਕੇ ਮੌਕੇ ਤੇ ਦੁੱਧ ਤਿਆਰ ਆ। ਤੇ ਦੁੱਧ ਵੀ ਤੁਹਾਨੂੰ ਹੁਣੇ ਚੈੱਕ ਕਰਾ ਦੇਣਾ ਆਪਾਂ।
ਡੇਢ ਦੋ ਕਿਲੋ ਦੇ ਲਾਗੇ ਬੰਨੇ ਵੀਰ ਜੀ ਗਾੜ ਹੀ ਗਾੜ ਹੋਊਗੀ ਝੋਟੀ ਦੇ।
ਡੇਢ ਤੋਂ ਜਿਹੜੀ ਦੋ ਲੀਟਰ ਵੀਰ ਕਹਿੰਦਾ ਕਿ ਝੋਟੀ ਦੀ ਗਾੜ ਹੀ ਗਾੜ ਹੋਊਗੀ। ਤੇ ਬਾਕੀ ਚੋਈ ਚੱਲੀ ਆ ਗਾੜ, ਆਪਾਂ ਚੈੱਕ ਕਰਾ ਹੀ ਦਿੰਨੇ ਆ ਤੁਹਾਨੂੰ।
ਬਿਲਕੁਲ ਸੱਚ ਬੋਲ ਕੇ ਜਿਹੜੇ ਪਸ਼ੂ ਵੀਰ ਕਹਿੰਦਾ ਕਿ ਵੇਚਦੇ ਆ ਤੇ ਵੇਚਦੇ ਹੀ ਰਵਾਂਗੇ। ਇੱਕ ਇੱਕ ਪਰਸੈਂਟ ਹੈ ਜਿਹੜਾ ਕੋਈ ਕਹਿ ਨਹੀਂ ਸਕਦਾ ਕਿ ਵੀਰ ਕੋਈ ਝੂਠ ਬੋਲਦਾ ਜਾਂ ਦੁੱਧ 'ਚ ਜਾਂ ਹੋਰ ਕਿਸੇ ਪਾਸਿਓਂ। ਕੋਲ ਆਓਗੇ ਜਿਹੜੇ ਕੱਦ ਆ ਹੋਰ ਵੀ ਵੱਡੇ ਦਿਖਣਗੇ, ਹੋ ਸਕਦਾ ਵੀਡੀਓ ਦੇ ਵਿੱਚ ਥੋੜੇ ਛੋਟੇ ਲੱਗਦੇ ਹੋਣ। ਬਾਕੀ ਸਿਰ ਤੇ ਆ ਕੇ ਚੈੱਕ ਕਰ ਸਕਦੇ ਤੁਸੀਂ, ਫੁੱਲ ਵੱਡੇ ਕੱਦ ਆ ਦੋਵਾਂ ਹੀ ਝੋਟੀਆਂ ਦੇ। ਇਹ ਦੋਵੇਂ ਝੋਟੀਆਂ ਹਰਿਆਣੇ ਦੀਆਂ। ਤੇ ਜਿਹੜੀ ਗਾੜ ਆ ਚੋਈ ਗਈ ਆ, ਆਪਾਂ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ। ਡੇਢ ਤੋਂ ਜਿਹੜੀ ਦੋ ਲੀਟਰ ਵੀਰ ਨੇ ਗਾੜ ਦੱਸੀ ਤੇ ਪੂਰੀ ਓਨੀ ਆ, ਕਰ ਸਕਦੇ ਤੁਸੀਂ ਚੈੱਕ, ਹੋ ਸਕਦਾ ਦੋ ਤੋਂ ਪਲੱਸ ਹੀ ਹੋਵੇ।
ਦੋ ਕਿਲੋ ਗਾੜ
ਤੇ ਮਗਰਲੇ ਥਣਾਂ ਦੀ ਚਵਾਈ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ। ਲਓ ਜੀ, ਕਰ ਸਕਦੇ ਚੈੱਕ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਮਗਰਲੇ ਥਣਾਂ 'ਚ ਵੀ। ਤੇ ਚਵਾਈ ਵੀਰ ਨੇ ਸਟਾਰਟ ਮਗਰਲੇ ਥਣਾਂ ਦੀ ਕਰਤੀ ਆ। ਚੈੱਕ ਕਰਦੇ ਆ ਕਿ ਕਿੰਨਾ ਦੁੱਧ ਹੁੰਦਾ ਪੂਰਾ। ਬਿਲਕੁਲ ਠੰਡੀ ਧੀਰੀ ਆ, ਖਲੋਤੀ ਆਰਾਮ ਨਾਲ ਕਰਮਾਂ ਵਾਲੀ। ਤੇ ਬੱਚਾ ਉਹਦਾ ਅੱਗੇ ਬੱਧਾ ਵੀਰ ਨੇ। ਚਵਾਈ ਪੋਲੀ ਆ ਵੀਰ ਜੀ ਬਿਲਕੁਲ।
ਪੋਲੀ ਪੋਲੀ ਵੀਰ ਜੀ ਰੋਡ ਦੀ ਆ ਤੁਹਾਡੇ ਸਾਹਮਣੇ ਹੀ ਵੇਖੋ। ਆਹ ਉਹਦੇ ਮਾਰ ਗਈ
ਲਓ ਜੀ, ਮੋਘਿਆਂ ਵਾਂਗੂ ਕੰਮ ਚੱਲਣ ਡਿਆ, ਮਾਰੀ ਮੜਾ ਜਾ ਜੀ।
ਕੁੱਤੇ ਨੂੰ ਮਾਰ ਗਈ ਮਾੜਾ ਜਿਹਾ।
ਬਿਲਕੁਲ ਸਾਫ਼ ਚਵਾਈ ਕਰਮਾਂ ਵਾਲੀ ਦੀ। ਬਾਕੀ ਦੁੱਧ ਵੀਰ ਨੇ ਦੱਸਿਆ ਕਿ ਜਿਹੜਾ ਮੌਕੇ ਤੇ ਨੌ ਲੀਟਰ ਹੀ ਤਿਆਰ ਹੈ ਇਹਦੇ ਕੋਲ। ਬਾਰ-ਬਾਰ ਤਾਂ ਕਰਕੇ ਦੱਸਦੇ ਆ ਕਿ ਕਿਸੇ ਵੀਰ ਭਰਾ ਨੇ ਕਿਸੇ ਵੇਲੇ ਅੱਧ ਚੋਂ ਵੀਡੀਓ ਵੇਂਹਦੇ ਆ, ਕਿਸੇ ਵੇਲੇ ਸ਼ੁਰੂ ਤੋਂ ਵੇਂਹਦੇ, ਚਲੋ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ। ਸਾਡਾ ਫਰਜ਼ ਬਣਦਾ ਕਿ ਬਾਰ-ਬਾਰ ਦੱਸਣ ਦਾ।
ਉਹ ਦੁੱਧ ਦੀ ਕਾਹਲੀ ਪਈ, ਦੁੱਧ ਪਾਉਣਗੇ ਇੱਕ ਤਾਂ।
ਹੂੰ ਉਹ ਬਾਲਟੀ ਫੜੀ ਨਾ ਤੁਸੀਂ ਉਹਦੇ ਸਾਹਮਣੇ।
ਦੁੱਧ ਖੁਸ਼ੀ ਪਿਆ ਵੀਰ ਜੀ ਦਸ ਕਿਲੋ ਹੋਵੇ, ਆਪਾਂ ਨੌ ਕਿਲੋ ਦੀ ਗਰੰਟੀ ਦਿੰਦੇ ਹਾਂ।
ਠੀਕ ਹੈ ਵੀਰ ਜੀ, ਘੱਟ ਜਿਹੜਾ ਦੱਸਿਆ ਉਹ ਚੰਗਾ ਹੈ, ਕਿਤੇ ਸੋਭਾ ਹੁੰਦੀ ਵੱਧ ਨਿਕਲਦਾ ਜਾ ਕੇ।
ਹਾਂਜੀ,
ਵੀਰ ਕਹਿੰਦਾ ਕਿ ਹੋ ਸਕਦਾ ਦੁੱਧ ਜਿਹੜਾ ਦਸ ਲੀਟਰ ਹੀ ਮੌਕੇ ਤੇ ਤਿਆਰ ਹੋਵੇ, ਆਪਾਂ ਨੌ ਦੀ ਗਰੰਟੀ ਦਿੰਦੇ ਆ ਤੇ ਨੌ ਦੇ ਹਿਸਾਬ ਨਾਲ ਚਵਾ ਕੇ ਵੀਰ ਨੇ ਚੈੱਕ ਕਰਾਤੀ ਆ ਝੋਟੀ। ਬਾਕੀ ਬਾਲਟੀ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਜਿਹੜਾ ਚਾਰ ਲੀਟਰ ਤੋਂ ਉੱਪਰ ਜਿਹੜੀ ਚਵਾਈ ਹੋ ਚੁੱਕੀ ਹੈ। ਹੋ ਸਕਦਾ ਕਰਮ ਵਾਲੀ ਪੰਜ ਲੀਟਰ ਹੀ ਦੁੱਧ ਦੇ ਦੇ।
ਤੇ ਮੇਰੇ ਅੰਦਾਜ਼ੇ ਨਾਲ ਜਿਹੜਾ ਦੁੱਧ ਪੰਜ ਕਿਲੋ ਦੇ ਲਗਭਗ ਹੋ ਗਿਆ ਬਾਲਟੀ ਦੇ ਵਿੱਚ।
ਸਾਢੇ ਚਾਰ ਕਿਲੋ ਦੁੱਧ ਵੀਰ ਜੀ, ਪੰਜ ਹੀ ਹੋ ਸਕਦਾ, ਨਹੀਂ ਸਾਢੇ ਚਾਰ ਤੇ ਹੈਗਾ ਹੀ ਹੈਗਾ।
ਲਓ ਜੀ,
ਤੇ ਕਿਲੋ ਅੱਧਾ ਕਿਲੋ ਵੇਖ ਲਓ ਕੱਟੀ ਦਾ ਜੱਗਾ ਹੀ ਛੱਡਿਆ ਜੀ।
ਲਓ ਜੀ, ਥੱਲੇ ਵੀ ਛੱਡਤਾ ਵੀਰ ਨੇ ਕੱਟੀ ਨੂੰ ਵੀ। ਇਹ ਮੇਲ ਕਾਫ ਹੈ ਇਹਦੇ ਮਗਰ, ਮੇਲ ਕਾਫ ਹੀ ਆ ਨਾ ਮਗਰ ਇਹਦੇ?
ਹਾਂਜੀ ਹਾਂਜੀ ਮੇਲ ਜੇ
ਠੀਕ ਠੀਕ ਜੇ ਕੱਟੇ ਨੂੰ ਜਿਹੜਾ ਦੁੱਧ ਪੂਰਾ ਥੱਲੇ ਛੱਡਿਆ। ਤੇ ਬੱਚਾ ਛੱਡ ਕੇ ਵੀਰ ਜੀ ਇਹਦਾ ਰੇਟ ਦੱਸ ਦਿਓ, ਵੀਡੀਓ ਲੰਮੀ ਹੋਈ ਜਾਂਦੀ ਹੈ।
ਆ ਪਰੇ ਰੱਖ ਦੇ ਮਾੜਾ ਜਿਹਾ।
ਕੀ ਰੇਟ ਰੱਖਣਾ ਵੀਰ ਜੀ ਇਹਦਾ ਫਿਰ?
ਰੇਟ ਵੀਰ ਜੀ ਝੋਟੀ ਵੇਚਣ ਨੂੰ ਜਿੱਡੀ ਸ਼ੌਕੀਨ ਆ ਤੇ ਜੇ ਹਿਸਾਬ ਨਾਲ ਦੁੱਧ ਆ ਨਾ, ਵੇਚਣ ਨੂੰ ਲੱਖੋਂ ਬਾਹਰ ਹੀ ਵਿਕਦੀ ਹੈ, ਪਰ ਆਪਾਂ ਸ਼ੁਰੂ ਤੋਂ ਹੀ ਆਪਾਂ ਜਾਇਜ਼ ਵਾਲੇ ਪਾਸੇ ਆਉਂਦੇ ਆ ਨਾ ਜੀ।
ਹਾਂਜੀ, ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ,
ਝੋਟੀ ਦੇ ਦਈਏ ਆਪਾਂ ਹਾਂ ਨਾ ਜਿਹੜੀ ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ ਨਹੀਂ, ਹੋਰ ਥੋੜਾ ਜਿਹਾ ਮਾਨ ਤਾਨ ਕਰ ਦਈਏ, ਜਿਹੜਾ ਬੱਚਾ ਮਹੀਨੇ ਦੇ ਲਾਗੇ ਭਾਗੇ ਹੋ ਗਿਆ ਤੇ ਉਸ ਹਿਸਾਬ ਨਾਲ ਆਪਾਂ ਜਿਹੜਾ ਰੇਟ ਰੱਖ ਦਈਏ।
ਹਾਂਜੀ ਵੀਰ ਜੀ, ਮਹੀਨੇ ਚ ਅਸਲ ਚ ਡੰਗਰ ਵੈਸੇ ਦੁੱਧ ਤੇ ਹੀ ਆਉਂਦਾ।
ਲਓ ਵੀਰ ਜੀ, ਆ ਜਿਹੜਾ ਦੁੱਧ ਛੱਡਿਆ ਤੁਸੀਂ ਚੈੱਕ ਕਰ ਸਕਦੇ ਥੱਲੇ ਇਹਦੇ। ਤੇ ਕੀ ਰੇਟ ਹੁਣ ਪੱਕਾ ਕਰ ਦਿਓ ਜਿਹੜਾ? ਹਾਂ ਨਹੀਂ,
ਪਚਾਸੀ ਚੋਂ ਵੀਰ ਜੀ ਦੋ ਸੌ ਰੁਪਏ ਛੋੜ ਦੇ ਦਾਂਗੇ।
ਪਚਾਸੀ ਹਜ਼ਾਰ ਚੋਂ।
ਪਚਾਸੀ ਹਜ਼ਾਰ ਦੀ ਹਾਂ ਨਹੀਂ ਕਰਦਾ ਝੋਟੀ, ਪਰ ਝੋਟੀ ਵੇਖੋ ਤੁਸੀਂ ਕਿੰਨੀ ਤਗੜੀ ਆ।
ਲਓ ਜੀ, ਪਚਾਸੀ ਹਜ਼ਾਰ ਦੇ ਵਿੱਚੋਂ ਜਿਹੜੀ ਦੋ ਸੌ ਰੁਪਿਆ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ।
ਅਗਲੇ ਸੂਏ ਨੂੰ ਜ਼ਿਆਦਾ ਨਹੀਂ ਵੀਰ ਜੀ, ਡੇਢ ਦੀ ਝੋਟੀ ਜਿੱਥੇ ਮਰਜ਼ੀ ਭਾਵੇਂ ਸਾਡੀ ਕੋਈ ਸਾਨੂੰ ਕੋਈ ਵਿਖਾ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਇਹ ਬਿਲਕੁਲ ਰੇਲ ਸਿੰਘ ਲੱਗਾ ਵਾ, ਨਿੱਘਾ ਨਿੱਘਾ ਵੇਖੋ।
ਸੂਆ ਇਹਦਾ ਵੀ ਦੂਸਰਾ ਨਾ ਵੀਰ ਜੀ? ਹਾਂਜੀ ਹਾਂਜੀ। ਤੇ ਤੀਜੇ ਨੰਬਰ ਤੇ ਕਿੱਦਾਂ ਵੀਰ ਜੀ?
ਤੀਜੇ ਨੰਬਰ ਤੇ ਵੀਰ ਜੀ ਝੋਟੀ ਤਾਜੀ ਸੂਈ ਆ, ਬਿਲਕੁਲ ਨਾੜੂ ਤੇ ਬੱਚਾ ਵਾ, ਆਪਾਂ ਬੱਚਾ ਵੀ ਵਿਖਾ ਦਿੰਨੇ ਆ।
ਹਾਂਜੀ
ਤੇ ਇਸ ਟਾਈਮ ਤੇ ਆਪਾਂ ਚਵਾਈ ਕਰਕੇ ਲਿਆਂਦੀ ਆ, ਤਾਂ ਹੌਲੀ ਦੇਖਣ ਹੀ ਦਿਆ ਵਾ, ਮੰਨ ਲਓ ਵੀ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ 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 ਬਿਲਕੁਲ।
ਅਜੇ ਹੁਣ ਇਹ ਗੱਡੀ ਤੋਂ ਲਾਈ ਆ ਤੇ ਉੱਥੇ ਸਾਰੀ ਝੋਟੀ ਚੋਤੀ ਆ। ਇਹਦੇ ਕੋਲ ਵੀਰ ਜੀ ਕਿਤੇ ਕੋਈ ਬੋਲਾ ਹੋਊਗਾ ਕੋਈ ਨੌ ਲੀਟਰ ਦੁੱਧ, ਉਤਰਾ ਝੋਟੀ ਗਿਆਰਾਂ ਬਾਰਾਂ ਕਿਲੋ ਦਊਗੀ ਤੇ ਸੂਆ ਦੂਜਾ ਸੂਈ ਆ।
ਤੇ ਕਿੰਨਾ ਕੁ ਬੋਲਾ ਤਿਆਰ ਹੈ ਇਹਦੇ ਕੋਲ? ਹਾਂਜੀ ਹਾਂਜੀ। ਤੇ ਖੋਲ ਕੇ ਦਿਖਾ ਦਈਏ ਵੀਰ ਜੀ।
ਮਗਰ ਵੀ ਫੀਮੇਲ ਕਾਫ ਆਪਾਂ ਵਿਖਾ ਦਿੰਦੇ ਨਾੜੂ ਨਾਲ ਆ। ਅਜੇ ਕੋਈ ਨਵਾਈ ਨਹੀਂ, ਧਲਿਆਰਾ ਨਹੀਂ ਬਦਲਿਆ, ਉਤਰਾ ਹੀ ਅਜੇ ਗੱਡੀ ਚੋਂ ਲਾਈ ਆਪਾਂ ਪਾ ਦਿੰਦੇ ਆ।
ਲਓ ਜੀ, ਦੂਸਰਾ ਸੂਆ ਝੋਟੀ ਆ ਤੇ ਜਿਹੜਾ ਨੌ ਕੁ ਲੀਟਰ ਬੋਲੀ ਤਿਆਰ ਆ, ਸੂਈ ਨੂੰ ਕੋਈ ਤਿੰਨ ਚਾਰ ਦਿਨ ਹੋਏ ਆ ਜੇ ਕਰਮ ਵਾਲੀ ਨੂੰ ਨਾੜ।
ਚਵਾ ਪਸਮਾ ਬਹੁਤ ਸੋਹਣਾ ਝੋਟੀ ਦਾ,
ਤੇ ਮਗਰ ਇਹਦੇ ਜਿਹੜਾ ਫੀਮੇਲ ਕਾਫ ਆ ਗਿਆ, ਉਹ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਾਕੀ ਝੋਟੀ ਹਰ ਪਾਸਿਓਂ ਸੋਹਣੀ ਐ ਵੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਕੱਦ ਵਜਨ ਵੀ ਠੀਕ ਆ। ਤੇ ਲਾਗੇ ਤੋਂ ਤੁਹਾਨੂੰ ਜਿਹੜੀ ਆਰਡਰ ਦੀ ਕੁਆਲਿਟੀ ਵੀ ਚੈੱਕ ਕਰਾ ਦਿੰਦੇ ਆ। ਤੇ ਥਣ ਥੁਣ ਇਹਨੂੰ ਵੀ ਕਰਮ ਵਾਲੀ ਨੂੰ ਨੋਕ ਵਾਲਾ ਹੀ ਲੱਗਾ, ਸੂਆ ਦੂਸਰਾ। ਲੈ ਆਓ ਵੀਰ ਜੀ, ਲੈ ਆਓ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਆਰਡਰ ਦੀ ਕੁਆਲਿਟੀ ਤੇ ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਲਓ।
ਬਾਕੀ ਸਿੰਘ ਵੀ ਸਾਰੇ ਪਾਸਿਓਂ ਸੋਹਣੀ ਹੈ।
ਸਿੰਗ ਵੀ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਲਓ ਜੀ, ਲਾਗੇ ਤੋਂ ਚੈੱਕ ਕਰ ਲਓ ਇੱਕ ਵਾਰੀ ਫੇਰ। ਤੇ ਹੁਣ ਜਿਹੜੀ ਚੋਈ ਚਵਾਈ ਆ ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾ ਲੇ। ਤੇ ਦੁੱਧ ਜਿਹੜਾ ਵੀਰ ਕਹਿੰਦਾ ਕਿ ਮੌਕੇ ਤੇ ਨੌ ਕੁ ਲੀਟਰ ਤਿਆਰ ਆ।
ਇਹ ਚੋਕ ਲਿਆਂਦੀ
ਤੇ ਬੱਚਾ ਕਿਹੜਾ ਜੇ ਵੀਰ ਜੀ ਇਹਦਾ?
ਬੱਚਾ ਉਹ ਪਰੇ ਫੀਮੇਲ ਕਾਫ ਦੇ ਨਾਲੇ ਨਾੜੂ ਵਿਖਾ ਦੇ ਨਾਲ।
ਲਓ ਜੀ, ਆ ਜਿਹੜਾ ਇਹਦਾ ਫੀਮੇਲ ਕਾਫ ਆ ਤੇ ਨਾੜੂ ਬਿਲਕੁਲ ਨਾਲ ਆ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਕੱਲ ਦੀ ਕੱਲ ਦੀ ਸੂਈ ਹੈ।
ਤੇ ਜੈਡ ਬਲੈਕ ਬੱਚਾ ਮਗਰ। ਤੇ ਬਾਕੀ ਰੇਟ ਵੀਰ ਨਾਲ ਕਰਦੇ ਆ ਗੱਲ। ਇਹਦਾ ਰੇਟ ਵੀਰ ਜੀ ਕੀ ਰੱਖਣਾ ਜੇ?
ਰੇਟ ਵੀ ਜੀ ਆਪਾਂ ਕੋਈ ਲੱਖ ਨਹੀਂ ਕਰਨਾ, ਕੋਈ ਨੱਬੇ ਨਹੀਂ ਕਰਨਾ, ਇਹ ਵੀ ਪਚਾਸੀ ਦੀ ਝੋਟੀ ਦੇ ਦਈਏ।
ਪਚਾਸੀ ਦੀ ਕਰ ਦਈਏ ਥੋੜਾ ਬਹੁਤਾ ਮਾਨਤਾਨ।
ਹਾਂਜੀ ਕਰ ਦਈਏ ਜੀ।
ਹਾਂਜੀ,
ਇਹ ਵੀਰ ਜੀ ਅੱਸੀ ਦੀ ਪੂਰੀ ਦੇ ਦਾਂਗੇ,
ਇਹ ਫਿਕਸ ਹੀ ਕਰਤਾ ਕੰਮ।
ਫਿਕਸ ਹੀ ਫਿਕਸ ਹੀ। ਦੋ ਛੱਡ ਦਾਂਗੇ ਹੋਰ ਅੱਸੀ ਚੋਂ,
ਲਓ ਜੀ, ਅੱਸੀ ਹਜ਼ਾਰ ਚੋਂ ਵੀ ਦੋ ਹਜ਼ਾਰ ਛੱਡਤਾ ਵੀਰ ਨੇ ਤੇ ਵਿੱਚੋਂ ਦੋ ਸੌ ਰੁਪਈਆ ਵੀਰ ਕਹਿੰਦਾ ਮੌਕੇ ਤੇ ਛੋਟ ਕਰਾਂਗੇ।
ਅਠੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ, ਬਿਲਕੁਲ ਜਾਇਜ਼ ਇੰਨੀ ਗੱਲ ਰੇਟ।
ਤੇ ਬਿਲਕੁਲ ਹੀ ਜਾਇਜ਼ ਰੇਟ ਕਰਤਾ ਵੀਰ ਨੇ। ਇਹ ਵੀ ਦੂਜਾ ਸੂਆ ਝੋਟੀ ਆ। ਤੇ ਆਹ ਜਿਹੜੀ ਵੀਰ ਜੀ ਚਾਰ ਨੰਬਰ ਤੇ ਕਿੱਦਾਂ ਜੇ?
ਇਹ ਵੀਰ ਜੀ ਅੱਜ ਹੀ ਸੂਈ ਹੈ ਝੋਟੀ ਸਵੇਰੇ, ਤੇ ਮੰਨ ਲਓ ਕੋਈ ਸਾਢੇ ਕੁ ਤਿੰਨ ਕਿਲੋ ਦਾ ਵਾਰਾ ਚੋਇਆ ਵਾ ਝੋਟੀ ਕੋਲੋਂ ਇੱਕ ਟਾਈਮ ਦਾ।
ਹਾਂਜੀ,
ਚਵਾ ਚੂ ਬਹੁਤ ਵਧੀਆ ਨਿਕਲਿਆ ਝੋਟੀ ਕੋ। ਤੇ ਦੁੱਧ ਮੰਨ ਲਓ ਗਿਆਰਾਂ ਦੇ ਜੇ, ਬਾਰਾਂ ਦੇ ਜੇ, ਬਾਕੀ ਆਪਣੀ ਸਾਂਭ ਤੇ ਹੈਗੀ ਜੀ।
ਠੀਕ ਜੇ। ਸੂਆ ਇਹਦਾ ਗਿਣਵਾ ਜੇ ਵੀਰ ਜੀ?
ਸੂਆ ਦੇ ਦਾ ਵੀ ਦੂਜਾ ਜਿਹਾ ਆਪਾਂ ਤੋੜ ਕੇ ਵਿਖਾ ਦਿੰਦੇ ਹਾਂ।
ਲਓ ਜੀ, ਸੂਆ ਇਹਦਾ ਵੀ ਦੂਸਰਾ ਤੇ ਵੀਰ ਕਹਿੰਦਾ ਤਿੰਨ ਕੁ ਲੀਟਰ ਜਿਹੜਾ ਬੋਲਾ ਸਵੇਰੇ ਚੋਇਆ ਤੇ ਬਿਲਕੁਲ ਤਾਜੀ ਸੂਈ, ਅੱਜ ਹੀ ਸਵੇਰੇ ਸੂਈ ਆ। ਜੇਰ ਜੂਰ ਪ੍ਰੋਪਰ ਵੀਰ ਕਹਿੰਦਾ ਕਿ ਪਾਤੀ ਆ। ਤੇ ਇੱਕ ਸਿੰਗ ਤੋਂ ਇਹਦਾ ਜਿਹੜਾ ਖੋਪ ਲੱਥਾ ਹੈ, ਬਾਕੀ ਝੋਟੀ ਜਿਹੜੀ ਦੂਸਰਾ ਸੂਆ ਸੋਹਣੀ ਆ ਕਰਮ ਵਾਲੀ। ਤੇ ਥਣ ਥੁਣ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ। ਇਹ ਥਣਾਂ ਦਾ ਜਿਹੜਾ ਸਾਈਜ਼ ਤੇ ਗੈਪ ਆ, ਉਹ ਵੀ ਚੰਗਾ ਮੁੱਠੀਦਾਰ ਥਣ ਆ, ਚੰਗੀ ਚਵਾਈ ਬਣਦੀ ਹੋਊਗੀ ਕਰਮ ਵਾਲੀ ਦੀ। ਇੱਥੋਂ ਮੋੜ ਲਓ, ਕੋਈ ਨਹੀਂ ਵੀਰ ਜੀ, ਬੱਚੇ ਕਰਕੇ ਕਰਦੀ ਮਾੜਾ ਜਿਹਾ। ਚੈੱਕ ਕਰੋ ਜੀ, ਅੱਜ ਸਵੇਰੇ ਹੀ ਸੂਈ ਆ ਕਰਮ ਵਾਲੀ। ਤਿੰਨ ਕੁ ਲੀਟਰ ਵੀਰ ਕਹਿੰਦਾ ਕਿ ਬੋਲਾ ਇਹਦੇ ਥੱਲੇ ਚੋਇਆ ਹੈ ਤੇ ਚਵਾਈ ਚੂਈ ਜਿਹੜੀ ਆ ਇੱਕ ਨੰਬਰ ਨਿਕਲੀ ਆ।
ਆਹ ਫੀਮੇਲ ਕਾਫ ਜੀ ਵੀਰ ਜੀ, ਵਿਖਾ ਦਿਓ ਮਾੜਾ ਜਿਹਾ। ਅਜੇ ਤੇ ਅਜੇ ਤੁਰਦਾ ਵੀ ਨਹੀਂ ਚੰਗੀ ਤਰ੍ਹਾਂ ਵੜਦਾ ਪੁੱਤ।
ਲਓ ਜੀ, ਆਹ ਜਿਹੜਾ ਇਹਦਾ ਫੀਮੇਲ ਕਾਫ ਆ, ਇਹ ਵੀ ਜੈਡ ਬਲੈਕ ਆ। ਕਰੋ ਚੈੱਕ ਜੀ, ਨਾੜੂ ਬਿਲਕੁਲ ਗਿੱਲਾ ਨਾਲ ਆ, ਬਾਕੀ ਵੇਖਣ 'ਚ ਪਤਾ ਲੱਗਣ ਹੀ ਦਿਆ ਹੋਣਾ, ਸਵੇਰੇ ਹੀ ਸੂਈ ਆ ਜੇ।
ਨਾ ਸਵੇਰੇ ਸੂਈ ਹੈ।
ਲੈ ਜਾਓ ਵੀਰ ਜੀ, ਲੈ ਜਾਓ। ਲਓ ਜੀ, ਲਾਗੇ ਤੋਂ ਫੇਰ ਚੈੱਕ ਕਰ ਲਓ ਅਡਰ ਦੀ ਕੁਆਲਿਟੀ। ਥਣ ਥਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਤੇ ਕਿੰਨਾ ਕੁ ਦੁੱਧ ਵੀਰ ਜੀ ਭਰੀ ਜਾਊਗੀ ਇਹ?
ਇਹਨੂੰ ਵੀ ਜੀ ਗਿਆਰਾਂ ਬਾਰਾਂ ਕਿਲੋ ਪਈ ਜਾਣਾ ਝੋਟੀ ਦੇ ਦੁੱਧ।
ਤੇ ਗਿਆਰਾਂ ਤੋਂ ਜਿਹੜਾ ਬਾਰਾਂ ਕੁ ਲੀਟਰ ਵੀਰ ਕਹਿੰਦਾ ਕਿ ਦੁੱਧ ਭਰੀ ਜਾਊਗੀ, ਤੇ ਭਰਨਾ ਵੀ ਚਾਹੀਦਾ ਜਿਹੜਾ ਅਡਰ ਦੇ ਹਿਸਾਬ ਨਾਲ ਦੱਸਣ ਦੀ ਹੈ। ਤੇ ਰੇਟ ਵੀਰ ਕੋ ਪੁੱਛਦੇ ਆ ਇਹਦਾ ਕੀ ਕਰਨਾ ਹੈ, ਇਹ ਵੀ ਬਿਲਕੁਲ ਜਾਇਜ਼ ਜਿਹਾ ਰੇਟ ਕਰਾਵਾਂਗੇ। ਇਹਦਾ ਰੇਟ ਵੀਰ ਜੀ ਕੀ ਕਰਨਾ ਜੀ?
ਇਹਦਾ ਵੀਰ ਜੀ ਰੇਟ ਹਾਂ ਨਾ ਹੀ ਆ ਜਿਹੜਾ ਮੰਗਣ ਨੂੰ ਇਹਦਾ ਨੱਬੇ ਮੰਗ ਲਈਏ, ਪਚਾਨਵੇਂ ਮੰਗ ਲਈਏ, ਮੰਗਣ ਦਾ ਕੋਈ ਫਾਇਦਾ ਨਹੀਂ, ਜਿੰਨੇ ਦਾ ਮਾਲ ਦੇ ਦੇਣਾ ਆਪਾਂ ਉਹ ਰੇਟ ਪਾਉਂਦੇ ਨੇ।
ਹਾਂਜੀ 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 ਬਿਲਕੁਲ।
ਇਹ ਵੀ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, ਪਝੱਤਰ ਚੋਂ ਦੋ ਸੌ ਛੋਟ ਹੋ ਜੂ,
ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਿਆ ਛੋਟ ਵੀਰ ਕਹਿੰਦਾ ਕਰਨੀ ਆ, ਤੇ ਮਾਰਕੀਟ ਦੇ ਹਿਸਾਬ ਨਾਲ ਬਿਲਕੁਲ ਹੀ ਜਾਇਜ਼ ਰੇਟ ਵੀਰ ਨੇ ਪਾਤਾ।
ਬਿਲਕੁਲ ਜਾਇਜ਼ ਜਿਹੇ ਰੇਟ।
ਤੇ ਥਣ ਥੁਣ ਬਹੁਤ ਹੀ ਸੋਹਣਾ ਲੱਗਾ ਕਰਮ ਵਾਲੀ ਨੂੰ। ਦੂਸਰਾ ਹੀ ਸੂਆ ਸੂਈ ਆ ਤੇ ਇੱਕ ਸਿੰਗ ਤੋਂ ਆ ਜਿਹੜਾ ਖੋਬ ਪੁਰਾਣਾ ਹੀ ਕਿਤੇ ਲੱਥਾ, ਪੱਕਾ ਹੈ, ਕੋਈ ਕੱਚਾ ਸਿੰਗ ਨਹੀਂ ਆ।
ਬਾਕੀ ਆਪਣੀ ਵੱਡੀ ਝੋਟੀ ਦੀ ਨੀਲੀ ਦੀ ਚੈਂਪੀਅਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇੱਕ ਦੇ ਨਾਂ ਦੇ ਅਸੀਂ ਕਹਿ ਦਿੰਦੇ ਨਾ ਫਲਾਣੀ ਚੈਂਪੀਅਨ, ਫਲਾਣੀ ਚੈਂਪੀਅਨ, ਚੈਂਪੀਅਨ ਵਿਖਾਵਾਂਗੇ ਕੱਲ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਵੀਰ ਕਹਿੰਦਾ ਕਿ
ਤੇ ਪਰ ਜੇ ਆਪਾਂ ਮੰਨ ਲਓ ਵੀ ਬਾਰਾਂ ਵਜੇ ਵੀਡੀਓ ਬਣਾਵਾਂਗੇ, ਕਿੰਨੇ ਵਜੇ ਛੱਡ ਦੋਗੇ? ਸ਼ਾਮੀ ਛੱਡ ਦੋਗੇ?
ਹਾਂਜੀ ਹਾਂਜੀ, ਸ਼ਾਮਾਂ ਨੂੰ ਚਲਾ ਦਾਂਗੇ।
ਸ਼ਾਮੀ ਪੰਜ ਵਜੇ ਨਾਲ ਵੀਡੀਓ ਆ ਜਾਊਗੀ ਵੱਡੀ ਝੋਟੀ ਦੀ।
ਲਓ ਜੀ, ਵੀਰ ਦੀ ਕੱਲ ਨੂੰ ਇੱਕ ਜਿਹੜੀ ਚੈਂਪੀਅਨ ਝੋਟੀ ਦੇ ਨਾਲ ਵੀਡੀਓ ਆਊਗੀ, ਬਾਰਾਂ ਕੁ ਵਜੇ ਦੇ ਕਰੀਬ ਵੀਡੀਓ ਜਿਹੜੀ ਬਣਾਵਾਂਗੇ ਤੇ ਸ਼ਾਮ ਨੂੰ ਚਾਰ ਤੋਂ ਪੰਜ ਵਜੇ ਦੇ ਵਿੱਚ ਵਿੱਚ ਉਹ ਵੀਡੀਓ ਛੱਡੀ ਜਾਊਗੀ। ਅੱਜ ਵੀਰ ਦੇ ਕੋਲ ਜਿਹੜੇ ਚਾਰ ਪਸ਼ੂ ਚੌਵੇਂ ਟੌਪ ਆ। ਤੇ
ਇਹਦਾ ਵੀਰ ਜੀ ਆਪਾਂ ਚਵਾਈ ਇਹਦੀ ਹੁਣ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਵੈਸੇ, ਹੁਣ ਆਪਾਂ ਇਹਨੂੰ ਲੱਗੇ ਆ ਚੋਣ, ਜੇ ਕਿਸੇ ਵੀਰ ਭਰਾ ਨੇ ਵੇਖਣਾ ਹੋਵੇ ਤਾਂ ਨਾਲ ਸ਼ਾਰਟ ਲਾ ਦਿਓ, ਆਪਾਂ ਸ਼ਾਰਟ 'ਚ ਇਹਦੀ ਚਵਾਈ ਹੁਣ ਵਿਖਾ ਦਿੰਦੇ ਸਾਰੀ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।